ਬਹੁਤ ਮਿਹਨਤ ਮੈਡਮ, ਬਹੁਤ ਅੱਛਾ ਕੀਤਾ ਤੁਸੀਂ ਸਰ ਜੀ।
ਉਹ ਕੀ ਕਹਿਣ ਦੀ?
First of all, I am very, very thankful to all the team of uh, uh, Punjab Police. Uh, ਦਿਲੋਂ ਧੰਨਵਾਦ ਕਰਦੇ ਆ ਜੀ, ਅਹ, ਕਿਉਂਕਿ ਮੈਂ ਵੀ ਇਹਨਾਂ ਦੇ ਨਾਲ ਸੀ ਰਾਤ ਤੋਂ, ਬੱਚਾ ਜਦੋਂ ਨਹੀਂ ਮਿਲ ਰਿਹਾ ਸੀ, ਔਰ ਕੰਟੀਨਿਊਸਲੀ ਖੜੀ ਲੱਤ ਤੇ ਇਹਨਾਂ ਨੇ ਟਰੈਕ ਕਰ ਕਰਕੇ ਕੈਮਰਾ ਟੂ ਕੈਮਰਾ ਬੱਚਾ ਜਿਹੜਾ ਜੀ ਵਿਦਇਨ ਬਾਰਾਂ ਆਵਰਸ ਦੇ ਵਿੱਚ ਪੇਰੈਂਟਸ ਦੇ ਸਾਹਮਣੇ ਖੜਾ ਕੀਤਾ ਹੈ। ਬੱਚੇ ਨੂੰ ਦੇਖ ਕੇ ਦੇਖੋ ਰੋਣ ਆ ਰਿਹਾ ਹੈ। ਉਹਦਾ ਕਾਰਨ ਹੈ ਪੇਰੈਂਟਸ ਜਿਹੜੇ ਹੈ ਉਹ ਬੱਚੇ ਤੇ ਬੜੀ ਉਮੀਦਾਂ ਰੱਖਦੇ ਆ। ਚਲੋ ਪੇਰੈਂਟਸ ਜਿਹੜੇ ਆ, ਬੱਚੇ ਵੀ ਕਈ ਵਾਰੀ ਗਲਤੀ ਕਰ ਜਾਂਦੇ, ਉਹ ਘਰੋਂ ਨਿਕਲਿਆ, ਸਕੂਲ ਜਾਣ ਦੀ ਬਜਾਏ ਪਾਰਕ 'ਚ ਜਾ ਰਿਹਾ, ਪਾਰਕ ਤੋਂ ਇੱਕ ਅਹ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਹੈ, ਉੱਥੇ ਪ੍ਰਸ਼ਾਦ ਖਾ ਕੇ ਫਿਰ ਨਿਕਲ ਰਿਹਾ, ਨਿਕਲ ਕੇ ਫਿਰ ਇਹ ਸ਼ਹੀਦਾਂ ਸਾਹਿਬ, ਸਰ ਦੱਸ ਰਿਹਾ ਕਿ ਸ਼ਹੀਦਾਂ ਸਾਹਿਬ ਆ ਕੇ ਇਹਨੂੰ ਟਰੇਸ ਕੀਤਾ ਹੈ ਔਰ ਇੰਨੀ ਜਲਦੀ ਬੱਚੇ ਨੂੰ ਕਵਰ ਕੀਤਾ ਜੀ। ਮੈਨੂੰ ਪਤਾ ਹੈ ਸਾਰੇ ਜਿੰਨੇ ਵੀ ਸਟਾਫ ਮੈਂਬਰਸ ਨੇ ਪੂਰੀ ਰਾਤ ਖੜੇ ਰਹੇ ਹੈ ਔਰ ਲਗਾਤਾਰ ਟਰੇਸ ਕਰਕੇ ਅੱਜ ਬੱਚਾ ਪੇਰੈਂਟਸ ਦੇ ਇਹਨਾਂ ਨੇ ਹਵਾਲੇ ਕੀਤਾ ਹੈ। ਔਰ ਮੈਂ ਪਿਆਰੇ ਬੱਚੇ ਨੂੰ ਇਹ ਕਹਿਣਾ ਚਾਹਾਂਗਾ, ਪੁੱਤਰ ਜੀ, ਮਾਂ ਪਿਓ ਨਹੀਂ ਲੱਭਣੇ, ਇਹ ਗੱਲ ਯਾਦ ਰੱਖਿਓ, ਅੱਗੇ ਤੋਂ ਇਹ ਗਲਤੀ ਨਹੀਂ ਕਰਨੀ। Thank you so much.
ਕੱਲ ਰਾਤ ਪੀਐਸ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜੋ ਕਿ ਇੱਕ ਦਸ ਸਾਲ ਦਾ ਬੱਚਾ ਆਰਿਅਨ ਘਰੋਂ ਮਿਸਿੰਗ ਸੀ, ਜੋ ਕਿ ਸਕੂਲ ਲਈ ਤਿਆਰ ਹੋ ਕੇ ਗਿਆ ਸੀ ਬਟ ਸ਼ਾਮ ਤੱਕ ਘਰ ਨਹੀਂ ਸੀ ਅ, ਵਾਪਸ ਆਇਆ। ਉਹ ਮਾਮਲਾ ਬੜਾ ਸੰਜੀਦਾ ਹੋਣ ਕਰਕੇ ਇਹ ਅ, ਤੁਰੰਤ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ਼੍ਰੀ ਰਣਜੀਤ ਸਿੰਘ ਢਿੱਲੋਂ ਆਈਪੀਐਸ ਤੇ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ, ਏਡੀਸੀਪੀ ਤਿੰਨ ਸ਼੍ਰੀ ਹਰਪਾਲ ਸਿੰਘ ਰੰਧਾਵਾ, ਇਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਅ, ਸਾਰੇ ਜਿਹੜੇ ਥਾਣਿਆਂ ਦੀ ਪੁਲਿਸ ਫੋਰਸ ਹੈ, S H O A division, B division, S H O Walla, Maqboolpura, C I A one ਤੇ ਸੀਆਈਏ ਟੂ, ਇਹ ਸਾਰੀਆਂ ਟੀਮਾਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਸਾਰੀ ਰਾਤ ਅ, ਲੋਕਾਂ ਦੇ ਨਾਲ। ਇਹਦੇ ਵਿੱਚ ਅਸੀਂ ਇੱਕ ਮੈਂਸ਼ਨ ਕਰਨਾ ਚਾਹੁੰਦੇ ਹਾਂ ਕਿ ਪਬਲਿਕ ਦਾ ਸਾਨੂੰ ਬਹੁਤ ਸਾਥ ਮਿਲਿਆ। ਅਸੀਂ ਸਾਰੀ ਰਾਤ ਲੋਕਾਂ ਦੇ ਦਰਵਾਜ਼ੇ ਖੜਕਾ ਕੇ ਜਿਵੇਂ ਖੁਲ੍ਹਾਉਂਦੇ ਰਹੇ ਹਾਂ ਤੇ ਲੋਕਾਂ ਨੇ ਇਹ ਕੰਸਰਨ ਦੇਖਦੇ ਹੋਏ ਕਿ ਜਿਵੇਂ ਇਹਨਾਂ ਦੀ ਆਪਣੀ ਪ੍ਰੋਬਲਮ ਹੁੰਦੀ ਹੈ, ਸਾਡਾ ਸਾਥ ਦਿੱਤਾ। ਜੋ ਅਸੀਂ ਇਹ ਬੱਚਾ ਜੋ ਕਿ ਅ, ਬਹੁਤ ਜਗ੍ਹਾ ਤੇ ਘੁੰਮਦਾ ਫਿਰਦਾ ਸੀ, ਇਹਨੂੰ ਅਸੀਂ ਅਲਟੀਮੇਟਲੀ ਜਿਹੜਾ ਅ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਟਰੈਕ ਕਰ ਲਿਆ ਤੇ ਉੱਥੋਂ ਦੇ ਜਿਹੜੇ ਹੈਗੇ ਨੇ ਪ੍ਰਬੰਧਕ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਫਿਰ ਉੱਥੋਂ ਅਸੀਂ ਜਿਹੜਾ ਸੇਫਲੀ ਇਹ ਰਿਕਵਰ ਹੋ ਗਿਆ ਤੇ ਹੁਣ ਜਿਹੜਾ ਇਹਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ ਗਿਆ। ਇਹਦੇ ਵਿੱਚ ਇੱਕ ਅਪੀਲ ਅਸੀਂ ਕਰਨਾ ਚਾਹੁੰਦੇ ਹਾਂ ਅ, ਕਿ ਪੇਰੈਂਟਸ ਜਿਹੜੇ ਨੇ ਉਹ ਆਪਣੇ ਬੱਚਿਆਂ ਦੇ ਨਾਲ ਥੋੜਾ ਤਾਲਮੇਲ, ਥੋੜਾ ਉਹਨਾਂ ਨੂੰ ਉਸ ਤਰੀਕੇ ਨਾਲ ਨਿਗਾਹ ਦੇ ਵਿੱਚ ਰੱਖਣ ਤੇ ਬੱਚੇ ਵੀ ਜਿਹੜੇ ਨੇ ਉਹ ਉਹ ਮਤਲਬ ਪੇਰੈਂਟਸ ਦਾ ਜਿਹੜਾ ਹੁੰਦਾ ਵਾ ਛਤਰ ਛਾਇਆ ਦੇ ਵਿੱਚ ਉਸ ਤਰੀਕੇ ਨਾਲ ਰਹਿਣ, ਕਿਉਂਕਿ ਨਹੀਂ ਤਾਂ ਵੈਸੇ ਵੀ ਸੁਸਾਇਟੀ ਦੇ ਵਿੱਚ ਕੋਈ ਹੋਰ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਧੰਨਵਾਦ।